ਪੰਜਾਬ ਵਿੱਚ ਆਮ ਆਜ਼ਾਦੀ ਪਾਰਟੀ ਦੀ ਸਰਕਾਰ ਨੇ ਸਰਦੀ ਇਲਾਕਿਆਂ ਦੇ ਵਿਕਾਸ ਲਈ ਵੱਡਾ ਐਲਾਨ ਕੀਤਾ ਹੈ ਹਲਕਾ ਜਨਾਲਾ ਦੇ ਪਿੰਡਾਂ ਨੂੰ ਨਵਾਂ ਸਰਕਾਰੀ ਕਾਲਜ ਮਿਲਿਆ ਇਹ ਕਾਲਜ ਦੇ ਕਰੀਬ ਅਮਿਤਪੁਰ ਪਟਿਕਾ ਪਟਿਕਾ ਉਹ ਮਾਗਰ ਜਸਤਪਾਲ ਇਹ ਸਾਬੇ ਪੱਕਾ ਉਹਨਾਂ ਸਪੱਤ ਸਾਹਿਬ ਨੇ ਇੰਨਾ ਨੇ 15 ਕਿੱਲੇ ਜ਼ਮੀਨ ਪੰਚਾਇਤ ਨੇ ਦਿੱਤੀ ਆ ਕਿਦੋਂ ਦੇ ਨਾਲ ਪਿੰਡ ਜਾ ਕੇ ਵੀ ਸਾਡੇ ਪਿੰਡ ਦਾ ਪਦਮਾਤ ਕਰਕੇ ਆਉਣਾ ਹਾਂ ਜੀ ਸਾਡੇ ਕੋਲ ਹੋਰ ਹੋਰ ਸਾਡੇ ਕੋਲ ਹੋਰ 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 ਇੱਕ ਸੋਪਾ ਤਾਂ ਗੱਦੀ ਤੇ ਸੀ ਜਿਹੜੀ ਕੋਸ਼ਿਸ਼ ਦੇ ਵਿੱਚ ਸੀਗੇ ਅਸੀਂ ਜਿਹੜਾ ਇਲੈਕਸ਼ਨ ਦੇ ਵਿੱਚ ਐਲਾਨ ਕੀਤਾ ਸੀਗਾ ਕਿ ਇਸ ਏਰੀਆ ਦੇ ਵਿੱਚ ਕਾਲ ਜਿਹੜਾ ਅਸੀਂ ਇੱਕ ਵਧੀਆ ਕਾਲਜ ਬਣਾਵਾਂਗੇ ਆਪਣੇ ਧੀਆ ਪੁੱਤਾਂ ਦੇ ਵਾਸਤੇ ਉਹਦਾ ਲਾਹਣ ਹੋਰ ਕਿਸੇ ਦੀ ਨਹੀਂ ਮੇਰੀ ਪਾਰਟੀ ਦੇ ਬਹੁਤ ਸੀਨੀਅਰ ਲੀਡਰ ਉਸ ਵੇਲੇ ਦਿੱਲੀ ਦੇ ਡਿਪਟੀ ਸੀਐਮ ਸੀਗੇ ਅਸਲੇ ਪੰਜਾਬ ਦੇ ਪਧਵਾਦੀ ਨੇ ਮਨੀਸ਼ ਚੋਧੜੀਆ ਜੀ ਉਹਨਾਂ ਨੇ ਸੈਦੋਗਾਜੀ ਪਿੰਡ ਦੇ ਵਿੱਚ ਸਰਪੰਚ ਸਾਹਿਬ ਆਏ ਇਹਨਾਂ ਦੇ ਕਾਰ ਮੀਟਿੰਗ ਸੀਗੀ ਉਹਨਾਂ ਨੇ ਉੱਥੇ ਨੋਨਸਵਟ ਕੀਤੀ ਕਿ ਅਸੀਂ ਸਰਕਾਰ ਨਾਲ ਉੱਤੇ ਜੁੜ ਕਾਲਜ ਜਿਹੜਾ ਯੂਨੀਵਰਸਿਟੀ ਜਰੀਓ ਬੜਾਵਾਂਗੇ ਉਦੋਂ ਸੀ ਨੂੰ ਅਮਲੀ ਜ਼ਾਮਾ ਜਿਹੜਾ ਉਹ ਪਨਾਇਆ ਗਿਆ ਉਹਦਾ 15 ਕਿੱਲੇ ਜ਼ਮੀਨ ਜਿਹੜੀ ਬਿਕਰਾਹੂਰ ਪਿੰਡ ਦੇ ਵਿੱਚ ਜਦੋਂ ਅਸੀਂ 1 ਸਾਲ ਪਹਿਲਾਂ ਕਾਲਜ ਦੀ ਕਾਰਵਾਈ ਸ਼ੁਰੂ ਕੀਤੀ ਸੀਐਮ ਸਾਹਿਬ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਦੋਂ ਕਿਹਾ ਕਿ ਕਾਲ ਜਿਹੜਾ ਦੇ ਦਾਂਗੇ ਤੇ ਜ਼ਮੀਨ ਲੱਭਣ ਲਈ ਵੱਖੋ ਵੱਖ ਪਿੰਡਾਂ ਦੇ ਵਿੱਚ ਅਸੀਂ ਕੋਸ਼ਿਸ਼ ਕੀਤੀ ਸਾਨੂੰ ਕਿਤੇ ਇਕੱਠੀ ਜ਼ਮੀਨ ਨਹੀਂ ਮਿਲਦੀ ਅਰ ਵਿਕਰਾਹੁਦ ਦੀ ਜਮੀਨ ਜਿਹੜੀ ਸਰਪੰਚ ਸਾਹਿਬ ਸਾਡਾ ਬਲਾਕ ਪ੍ਰਧਾਨਵੀਆਂ ਲੱਖੇਬੀ ਦਿਓੜੀ ਉਹਨਾਂ ਦੀ ਪੰਚਾਇਤ ਨੇ 15 ਕੱਲੇ ਜ਼ਮੀਨ ਅੱਜ ਤੋਂ 6 ਮਹੀਨੇ ਪਹਿਲਾਂ ਸਾਨੂੰ ਜਿਹੜੀ ਉਹ ਦਿੱਤੀ ਉਹ 15 ਕੱਲੇ ਜ਼ਮੀਨ ਜਿਹੜੀ ਆ ਪੰਜਾਬ ਦੇ ਐਜੂਕੇਸ਼ਨ ਡਿਪਾਰਟਮੈਂਟ ਦੇ ਨਾਂ ਤੇ ਹੋਈ ਉਹਦੇ ਤੋਂ ਬਾਅਦ ਫਿਰ ਅਗਲਾ ਮਾਮਲਾ ਸੀਗਾ ਕਿ ਪੈਸੇ ਜਿਹੜੇ ਉਹਦਾ ਸਾਦਾ ਐਸਟੀਮੇਟ ਲਵਾਇਆ ਸਾਦਾ ਪ੍ਰੋਜੈਕਟ ਤਿਆਰ ਕੀਤਾ ਤੇ ਸਾਡੀਆਂ ਫਾਈਲਾਂ ਜਿਹੜੀਆਂ ਫਾਈਨਾਂਸ ਡਿਪਾਰਟਮੈਂਟ ਕੋ ਗਈਆਂ ਹਰ ਆਗੇ ਹਰਾਂ ਦੇ ਵਿੱਚ ਫਿਨਾਂਟ ਡਿਪਾਰਟਮੈਂਟ ਨੇ ਪੈਸੇ ਦੂਜੇ ਪਾਸੇ ਕਨਵਰਟ ਕਰਤੇ ਤੇ ਫਾਈਨਾਂਸ ਡਿਪਾਰਟਮੈਂਟ ਦੇ ਕਹਿਆ ਜੀ ਥੋੜੀ ਵੇਟ ਕਰਨੀ ਪਊਗੀ ਬਾਦ ਸੀਐਮ ਸਾਹਿਬ ਨੇ ਕਹਿ ਕੇ ਜਿਹੜਾ ਸਾਡਾ ਪੰਜਾਬ ਦਾ ਪੀਆਈਡੀਬੀ ਜਿਹੜਾ ਪੰਜਾਬ ਦੇ ਬੁਨਿਆਦੀ ਢਾਂਚੇ ਨੂੰ ਮਜ਼ਬੂਤ ਕਰਨ ਵਾਲਾ ਬੋਰਡ ਹੈ ਉਹਦੇ ਵਿੱਚੋਂ ਤਾਲ ਜਿਹੜਾ ਸਾਨੂੰ 15 ਕਰੋੜ ਰੁਪਈਆ ਜਿਹੜਾ ਸਾਨੂੰ 14 ਕਰੋੜ 99 ਲੱਖ 78 ਹਜ਼ਾਰ ਰੁਪਈਆ ਜਿਹੜਾ ਉਹ ਕੱਲ ਸੈਕਸ਼ਨ ਕਰਤਾ ਇਹ ਸਾਡਾ ਕਾਲਜ ਜਿਹੜਾ ਇਹਨੂੰ ਮਨਜ਼ੂਰੀ ਪਹਿਲਾਂ ਮਿਲ ਗਈ ਸੀ ਮਨਜ਼ੂਰੀ ਤਾਂ 6 ਮਹੀਨੇ ਪਹਿਲਾਂ ਮਿਲ ਗਈ ਪਰ ਪੈਸੇ ਦੀ ਪ੍ਰੋਬਲਮ ਸੀਗੀ ਉਹ ਪੈਸਾ ਜਿਹੜਾ ਉਹ ਸਾਨੂੰ ਮਿਲ ਗਿਆ ਔਰ ਇਸ ਏਰੀਆ ਦੇ ਵਿੱਚ ਇਦਾਂ ਦਾ ਕਾਲਜ ਬਣਾਵਾਂਗੇ ਆਪਾਂ ਔਰ ਇਹ ਜਗਾ ਇਸ ਕਰਕੇ ਵੀ ਸੋਚ ਕੇ ਕੀਤੀ ਕਿ ਦੂਸਰੇ ਪਾਸੇ ਵੀ ਪਿੰਡੀ ਸੈਦਾ ਤੇ ਅੱਗੇ ਨਾਲ ਦਾ ਸਾਰਾ ਇਲਾਕਾ ਜਿਹੜਾ ਸਾਡੇ ਰਾਸ ਸਿੱਖ ਬਰਾਦੀ ਦਾ ਤੇ ਅਸੀਂ ਚਾਹੁੰਦੇ ਹਾਂ ਕਿ ਇੱਕ ਸੈਂਟਰਲ ਪੁਆਇੰਟ ਹੋ ਜਾਏ ਜਿੱਥੇ ਜ਼ਮੀਨ ਵੀ ਮਿਲ ਜੇ ਤੇ ਜਿੱਥੇ ਟੋਟਲ ਰਾਸ ਸਿੱਖਾਂ ਦੇ ਜਿਹੜੇ ਆ ਉਹ ਬੱਚੇ ਇੱਥਾ ਆ ਸਕਣ ਸੋ ਬਹੁਤ ਵਧੀਆ ਜਗਾ ਦੇ ਉੱਤੇ ਬੜਾ ਵਧੀਆ ਰੋਡ ਐ ਛੜਕ ਦੇ ਉੱਤੇ ਜਿਹੜਾ ਉਹ ਜਗਾ ਸਾਨੂੰ ਪੰਚਾਇਤ ਨੇ ਦਿੱਤੀ ਆ ਔਰ ਸਰਕਾਰ ਨੇ ਉਹ ਪੈਸੇ ਜਿਹੜੇ ਆ ਉਹ ਸਾਨੂੰ ਦੇਤੇ ਆ ਕੱਲ ਪ੍ਰਿੰਸੀਪਲ ਸੈਕਟਰੀ ਐਜੂਕੇਸ਼ਨ ਉਹਨਾਂ ਨੇ ਇਹਦੇ ਬਾਰੇ ਤੇ ਵਿੱਚ ਲੈਟਰ ਬਿੰਦੂ ਦਿੱਤੀ ਕੇ ਅਸੀਂ ਜਲਦੀ ਜਿਹੜਾ ਇਹਦਾ ਟੈਂਡਰ ਜਿਹੜਾ ਲਾ ਰਹੇ ਔਰ ਮੇਰੀ ਕੋਸ਼ਿਸ਼ ਹੋਊਗੀ ਮੇਰੀ ਬੇਨਤੀ ਹੋਊਗੀ ਕਿ ਮੈਂ ਇਹਦਾ ਇਕੱਟਨ ਜਿਹੜਾ ਜਿੱਥੇ ਪੰਜਾਬ ਦੇ ਮੁੱਖ ਮੰਤਰੀ ਆਉਣਗੇ ਉੱਥੇ ਅਸੀਂ ਅਰਵਿੰਦ ਕੇ ਦੀ ਬਾਤ ਜੀ ਨੂੰ ਸੱਦਾ ਦਾਾਂਗੇ ਮੰਦੀਪ ਸਸੋਧਿਆ ਜੀ ਨੂੰ ਸੱਦਾ ਦਾਂਗੇ ਬਹੁਤ ਹੀ ਮੇਰਾ ਪਿਆਰਾ ਤੇ ਛੋਟਾ ਵੀਰ ਸਾਡਾ ਸਾਰਿਆਂ ਦਾ ਉਹ ਲਾਡਲਾ ਜਿੰਨੇ ਬੜੀ ਮਦਦ ਕੀਤੀ ਇਸ ਮਾਮਲੇ 'ਚ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਉਹਨਾਂ ਨੂੰ ਵੀ ਜਿਹੜਾ ਇਸ ਪ੍ਰੋਗਰਾਮ ਦੇ ਵਿੱਚ ਸੱਦਾ ਦਾਂਗੇ ਔਰ ਮੈਂ ਇਹਨਾਂ ਸਾਰਿਆਂ ਦਾ ਹੀ ਅਜ ਨਾਲੇ ਦੇ ਪੂਰੇ ਹਲਕੇ ਵੱਲੋਂ ਔਰ ਇਸ ਅਜੇ ਦੀ ਟੀਮ ਬੈਠੀ ਬਾਰਡਰ ਦੇ ਜਿਹੜੇ ਸਾਡੇ ਵਾਸਤੇ ਸਿੱਖ ਪਦਾਦੀ ਦੇ ਬੰਦੇ ਬੈਠੇ ਆ ਇਹਨਾਂ ਨੂੰ ਵਾਸਿਕੋ ਗੱਲ ਸਮਝਾਉਣੀ ਆ ਕਿ ਸਰ ਮੈਂ ਜਦੋਂ ਉੱਥੇ ਜਾਂਦਾ ਮੈਂ ਮੇਸ਼ਾ ਇਹਨਾਂ ਨੂੰ ਕਹਿੰਦਾ ਕਿ ਲੜਨਾ ਨਹੀਂ ਲੜਾਈ ਨਹੀਂ ਕਰਨੀ ਲੜਾਈਆਂ ਜੋ ਬਾਹਰ ਨਿਕਲ ਜਾਓ ਆਪਾਂ ਆਪਣੇ ਬੱਚਿਆਂ ਨੂੰ ਪੜ੍ਹਾਉਣਾ ਆਪਣੀਆਂ ਧੀਆਂ ਨੂੰ ਪੜ੍ਹਾਉਣਾ